ਪ੍ਰਤਾਪ ਬਾਜਵਾ ਨੇ ਜੋ ਬੰਬਾਂ ਨੂੰ ਲੈ ਕੇ ਬਿਆਨ ਦਿੱਤਾ, ਉਸ ਨੂੰ ਲੈ ਕੇ ਸਿਆਸਤ ਦੇ ਵਿੱਚ ਹਜੇ ਵੀ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਸਿੱਧੇ ਸਵਾਲ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਖੜੇ ਕਰ ਦਿੱਤੇ ਨੇ ਤੇ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਜੇਕਰ ਪ੍ਰਤਾਪ ਬਾਜਵਾ ਨੂੰ ਅਜਿਹੀ ਜਾਣਕਾਰੀ ਸੀ ਤਾਂ ਉਹਨਾਂ ਨੇ ਪੰਜਾਬ ਪੁਲਿਸ ਨੂੰ ਕਿਉਂ ਨਹੀਂ ਦੱਸਿਆ, ਤੇ ਜੇਕਰ ਉਹਨਾਂ ਦੇ ਵੱਲੋਂ ਅਜਿਹਾ ਉਹਨਾਂ ਨੂੰ ਪਤਾ ਸੀ ਤਾਂ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਕਿ ਪ੍ਰਤਾਪ ਬਾਜਵਾ ਕੀ ਉਡੀਕ ਕਰ ਰਹੇ ਸੀ ਤੇ ਸਿਆਸੀ ਰੋਟੀਆਂ ਸੇਕਣਾ ਚਾਹੁੰਦੇ ਸੀ। ਤੇ ਹੁਣ ਮਾਲਵਿੰਦਰ ਕੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਬੰਬਾਂ ਨੂੰ ਲੈ ਕੇ ਬਿਆਨ ਦਿੱਤਾ, Interview ਦੇ ਲਈ ਉਹਨਾਂ ਕੋਲ ਦੋ ਦੋ ਘੰਟੇ ਨੇ, ਪਰੰਤੂ ਪੰਜਾਬ ਪੁਲਿਸ ਨੂੰ ਦੱਸਣ ਦੇ ਲਈ ਉਹਨਾਂ ਦੇ ਕੋਲੋਂ ਇੱਕ ਮਿੰਟ ਦਾ ਸਮਾਂ ਨਹੀਂ ਸੀ ਤੇ ਉਹ ਹਜੇ ਵੀ ਉਡੀਕ ਕਰ ਰਹੇ ਨੇ। ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਅੱਜ ਸੰਮਣ ਭੇਜਿਆ ਗਿਆ, ਪ੍ਰਤਾਪ ਬਾਜਵਾ ਸ਼ਾਮਲ ਨਹੀਂ ਹੋਏ ਤੇ ਦੂਜੇ ਪਾਸੇ ਪੰਜਾਬ ਪੁਲਿਸ ਨੂੰ ਇਹ ਜਾਣਕਾਰੀ ਕਿਉਂ ਨਹੀਂ ਦਿੱਤੀ ਗਈ, ਕਿਉਂ ਗੁਰੇਜ਼ ਕਰ ਰਹੇ ਨੇ, ਲਗਾਤਾਰ ਸਵਾਲ ਖੜੇ ਕਰ ਦਿੱਤੇ ਨੇ। ਤੇ ਹੁਣ ਮਾਲਵਿੰਦਰ ਕੰਗ ਦੇ ਵੱਲੋਂ ਪ੍ਰਤਾਪ ਬਾਜਵਾ ਨੂੰ ਕਈ ਸਵਾਲ ਪੁੱਛੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਆ ਮਾਲਵਿੰਦਰ ਕੰਗ ਦਾ ਹੋਰ ਕੀ ਕੁਝ ਕਹਿਣਾ ਹੈ।
ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ ਘੰਟੇ ਦਾ Interview ਕਰਨ ਦਾ ਟਾਈਮ ਹੈਗਾ ਹੈ ਔਰ ਉਹ ਬਿਆਨਬਾਜ਼ੀ ਕਰਦੇ ਆ ਕਿ ਪੰਜਾਬ 'ਚ ਇੰਨੇ ਬੰਬ ਧਮਾਕੇ ਹੋ ਸਕਦੇ ਆ, ਇੰਨੇ ਬੰਬ ਆਏ ਆ। ਤੇ ਜਦੋਂ ਪੁਲਿਸ ਅਫੀਸ਼ੀਅਲ ਉਹਨਾਂ ਦੇ ਬਿਆਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਪੁਟ ਜਿਹੜੀ ਉਹ ਵੀ ਬਾਜਵਾ ਸਾਹਿਬ ਕੋਲ, ਉਹਦੇ ਬਾਰੇ ਆਥੈਂਟਿਕ ਜਾਣਕਾਰੀ ਚਾਹੁੰਦੇ ਆ, ਤੇ ਬਾਜਵਾ ਸਾਹਿਬ ਕੋ ਥਾਣੇ ਜਾਣ ਦਾ, ਅਥਾਰਟੀ ਕੋ ਜਾਣ ਦਾ ਸਮਾਂ ਨਹੀਂ ਹੈਗਾ। ਬਾਜਵਾ ਸਾਹਿਬ, ਇਹ ਦੋਹਰਾ ਮਾਪਦੰਡ ਕਿਉਂ? ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ 'ਚ ਪਾ ਰਹੇ ਹੋ? ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ ਅਥੈਂਟਿਕ ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ, ਤੇ ਤੁਹਾਨੂੰ ਸ਼ੇਅਰ ਕਰਨ 'ਚ ਕੀ ਗੁਰੇਜ਼ ਹੈ? ਐਡਾ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਡਾ ਦੇਸ਼ ਔਰ ਪੰਜਾਬ ਦੀ ਸਿਕਿਉਰਿਟੀ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹਦੇ ਲਈ ਤੁਸੀਂ ਪੰਜਾਬ ਪੁਲਿਸ ਨੂੰ ਜਾ ਕੇ ਕੋਈ ਇਨਪੁਟ ਨਹੀਂ ਦੇਣਾ ਚਾਹੁੰਦੇ? ਇਹ ਮੇਰਾ ਸਵਾਲ ਹੈ, ਕਿਉਂ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਸਿਕਿਉਰਿਟੀ ਨੂੰ ਖਤਰੇ 'ਚ ਪਾਉਣਾ ਚਾਹੁੰਦੇ ਹੋ ਜੇ ਵਾਕਈ ਤੁਹਾਡੇ ਕੋਲ ਕੋਈ ਅਥੈਂਟਿਕ ਕੋਈ ਸਬੂਤ ਹੈ, ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ? ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ ਘੰਟੇ ਦਾ Interview ਕਰਨ ਦਾ ਟਾਈਮ ਹੈਗਾ ਹੈ ਔਰ ਉਹ ਬਿਆਨਬਾਜ਼ੀ ਕਰਦੇ ਆ ਕਿ ਪੰਜਾਬ 'ਚ ਇੰਨੇ ਬੰਬ ਧਮਾਕੇ ਹੋ ਸਕਦੇ ਆ, ਇੰਨੇ ਬੰਬ ਆਏ ਆ। ਤੇ ਜਦੋਂ ਪੁਲਿਸ ਅਫੀਸ਼ੀਅਲ ਉਹਨਾਂ ਦੇ ਬਿਆਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਪੁਟ ਜਿਹੜੀ ਉਹ ਵੀ ਬਾਜਵਾ ਸਾਹਿਬ ਕੋਲ, ਉਹਦੇ ਬਾਰੇ ਅਥੈਂਟਿਕ ਜਾਣਕਾਰੀ ਚਾਹੁੰਦੇ ਆ, ਤੇ ਬਾਜਵਾ ਸਾਹਿਬ ਕੋ ਥਾਣੇ ਜਾਣ ਦਾ, ਅਥਾਰਟੀ ਕੋ ਜਾਣ ਦਾ ਸਮਾਂ ਨਹੀਂ ਹੈਗਾ। ਬਾਜਵਾ ਸਾਹਿਬ, ਇਹ ਦੋਹਰਾ ਮਾਪਦੰਡ ਕਿਉਂ? ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ 'ਚ ਪਾ ਰਹੇ ਹੋ? ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ ਅਥੈਂਟਿਕ ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ, ਤੇ ਤੁਹਾਨੂੰ ਸ਼ੇਅਰ ਕਰਨ 'ਚ ਕੀ ਗੁਰੇਜ਼ ਹੈ? ਐਡਾ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਡਾ ਦੇਸ਼ ਔਰ ਪੰਜਾਬ ਦੀ ਸਿਕਿਉਰਿਟੀ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹਦੇ ਲਈ ਤੁਸੀਂ ਪੰਜਾਬ ਪੁਲਿਸ ਨੂੰ ਜਾ ਕੇ ਕੋਈ ਇਨਪੁਟ ਨਹੀਂ ਦੇਣਾ ਚਾਹੁੰਦੇ? ਇਹ ਮੇਰਾ ਸਵਾਲ ਹੈ, ਕਿਉਂ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਸਿਕਿਉਰਿਟੀ ਨੂੰ ਖਤਰੇ 'ਚ ਪਾਉਣਾ ਚਾਹੁੰਦੇ ਹੋ ਜੇ ਵਾਕਈ ਤੁਹਾਡੇ ਕੋਲ ਕੋਈ ਅਥੈਂਟਿਕ ਕੋਈ ਸਬੂਤ ਹੈ, ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ?